ਜਿਵੇਂ 4 ਸਾਲਾਂ ਤੋਂ ਸਰਕਾਰ ਸੁੱਤੀ ਪਈ ਹੈ, ਉਸੇ ਤਰੀਕੇ ਨਾਲ ਡੇਢ ਮਹੀਨੇ ਤੋਂ ਪੱਕਾ ਮੋਰਚਾ ਡੀਸੀ ਦਫ਼ਤਰ ਸੰਗਰੂਰ ਚੱਲ ਰਿਹਾ ਹੈ। ਇਸ ਵਿੱਚ ਵੀ ਸਰਕਾਰ ਘੂਕ ਸੁੱਤੀ ਪਈ ਹੈ, ਜਾਗੀ ਨਹੀਂ। ਮੰਗ ਸੀ ਮਾਸਟਰ ਕੇਡਰ ਲੈਕਚਰਰ ਦੀਆਂ ਪੋਸਟਾਂ, ਉਮਰ ਹੱਦ ਛੋਟ 55% ਸ਼ਰਤ ਰੱਦ, ਆਰਟ ਐਂਡ ਕਰਾਫਟ the paper, multipurpose ਦੀਆਂ ਪੋਸਟਾਂ। ਸਰਕਾਰ ਕਹਿੰਦੀ ਸੀ ਭਰਤੀ ਕੈਲੰਡਰ, 4 ਸਾਲਾਂ ਦੇ ਵਿੱਚ ਇੱਕ ਵੀ ਵਾਰ ਉਸ ਗੱਲ ਤੇ ਸਰਕਾਰ ਨਹੀਂ ਆਈ। ਪਿਛਲੀ ਸਰਕਾਰ ਮੌਕੇ ਧਰਨੇ ਲਾਉਂਦੇ ਓਵਰੇਜ ਹੋਏ, ਵੱਖਰੀ ਗੱਲ ਰਹੀ। ਇਹ ਸਰਕਾਰ ਦੇ ਮੌਕੇ ਤੇ 4 ਸਾਲ ਦੇ ਵਿੱਚ ਹਜ਼ਾਰਾਂ ਬੇਰੁਜ਼ਗਾਰ ਵੱਖ-ਵੱਖ ਵਿਭਾਗਾਂ ਦੇ ਵਿੱਚ ਓਵਰੇਜ ਹੋ ਗਏ। ਸੋ ਮਸਲਾ ਹੁਣ ਕੱਲਾ ਇਹੀ ਨਹੀਂ ਕਿ ਮੈਨੂੰ ਨੌਕਰੀ ਕਿਵੇਂ ਮਿਲਦੀ ਹੈ, ਸਾਡੀ ਪੋਸਟ ਕਿਵੇਂ ਆਉਂਦੀ ਹੈ। ਸਰਬੱਤ ਦੇ ਭਲੇ ਦੀ ਗੱਲ ਇਹ ਹੈ ਕਿ ਪੂਰੇ ਪੰਜਾਬ ਦੇ ਬੇਰੁਜ਼ਗਾਰਾਂ ਦੀ, ਖਾਸ ਕਰਕੇ ਮਾਸਟਰ ਕੇਡਰ ਲੈਕਚਰਰ ਦੀ, ਇਹਨਾਂ ਦੀਆਂ ਪੋਸਟਾਂ ਵੱਡੀ ਗਿਣਤੀ ਦੇ ਵਿੱਚ, ਪਿਛਲੀਆਂ ਰੱਦ ਕੀਤੀਆਂ ਭਰਤੀਆਂ ਨੂੰ ਰੀਐਡ ਕਰਨਾ, ਮਾਸਟਰ ਕੇਡਰ ਦੇ ਸਾਰੇ ਵਿਸ਼ਿਆਂ ਦੀਆਂ ਸਾਰੀਆਂ ਖਾਲੀ ਪੋਸਟਾਂ, ਲੈਕਚਰਰ ਦੀ 9000 ਦੇ ਕਰੀਬ ਪੋਸਟਾਂ ਖਾਲੀ ਪਈ ਹੈ, ਉਹਨਾਂ ਦੀ ਭਰਤੀ ਦੀ ਮੰਗ ਨੂੰ ਲੈ ਕੇ ਜਿਹੜਾ ਮੋਰਚਾ ਲੱਗਿਆ, ਇਹ ਮੋਰਚਾ ਆਪਾਂ 14 ਤਰੀਕ ਨੂੰ, 14 ਫਰਵਰੀ ਦਿਨ ਸ਼ਨੀਵਾਰ ਨੂੰ ਡੀਸੀ ਦਫ਼ਤਰ ਸੰਗਰੂਰ ਦੇ ਗੇਟ ਤੋਂ ਸ਼ਿਫਟ ਕਰਕੇ ਮੁੱਖ ਮੰਤਰੀ ਦੀ ਕੋਠੀ ਲੈ ਕੇ ਚੱਲਾਂਗੇ, ਕਿਉਂਕਿ ਸਰਕਾਰ ਸ਼ਾਇਦ ਡੀਸੀ ਦਫ਼ਤਰ ਬੈਠਿਆਂ ਦੀ ਗੱਲ ਸੁਣਨ ਤੋਂ ਜਿਹੜਾ ਕੇਸਲ ਵੱਟ ਰਹੀ ਹੈ। ਤਾਂ ਹੁਣ ਇਹ ਹੈ ਵੀ ਮੁੱਖ ਮੰਤਰੀ ਦੀ ਕੋਠੀ ਅੱਗੇ ਜਾ ਕੇ ਆਪਾਂ ਉਹਨਾਂ ਨੂੰ ਜਗਾਈਏ। ਤੁਸੀਂ ਪੰਜਾਬ ਦੇ ਬੇਰੁਜ਼ਗਾਰ ਪਿਛਲੇ ਕਰੀਬ ਡੇਢ ਮਹੀਨੇ ਤੋਂ ਬਹੁਤ ਵਧੀਆ ਸਹਿਯੋਗ ਕਰਦੇ ਆ ਰਹੇ ਹੋ। ਇਤਿਹਾਸ ਹੈ ਬੇਰੁਜ਼ਗਾਰ ਜਥੇਬੰਦੀ ਦਾ, ਬੇਰੁਜ਼ਗਾਰ ਸਾਂਝੇ ਮੋਰਚੇ ਦਾ। ਕਰੀਬ 6-7 ਸਾਲਾਂ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ ਭਰਤੀਆਂ ਵੀ ਲਈਆਂ ਨੇ। ਉਮਰ ਹੱਦ ਛੋਟ ਦੀ ਮੰਗ ਕਰ ਰਹੇ ਹਾਂ, 55% ਦੀ ਸ਼ਰਤ ਜਿਹੜਾ ਇਤਿਹਾਸ ਹੈ ਰੱਦ ਕਰਵਾਈ ਹੈ ਪਿਛਲੇ ਸਮਿਆਂ ਦੇ ਵਿੱਚ। ਹੁਣ ਵੀ ਤਾਜ਼ਾ ਜਾਣਕਾਰੀ ਇਹ ਹੈ ਕਿ ਬਹੁਤ ਜਲਦੀ ਆਪਾਂ ਇਹ ਮੰਗਾਂ ਹੱਲ ਕਰਵਾਵਾਂਗੇ, ਪਰ ਵੱਡੀ ਮੰਗ ਪੋਸਟਾਂ ਦੀ ਹੈ। ਕਿਤੇ ਨਾ ਕਿਤੇ ਇਸ ਗੱਲ ਦਾ ਭੁਲੇਖਾ ਰਹਿ ਜਾਂਦਾ ਹੈ ਕਿ ਜਦੋਂ ਪੋਸਟਾਂ ਆ ਗਈਆਂ, ਉਮਰ ਹੱਦ ਜਾਂ 55 ਵਾਲੀ ਗੱਲ ਬਾਅਦ ਚ ਹੱਲ ਹੋ ਜੂ। ਬਹੁਤ ਮਤਲਬ ਸਮਝਦਾਰ ਬੰਦੇ ਵੀ ਇਸ ਗੱਲ ਤੇ ਧੋਖਾ ਖਾ ਜਾਂਦੇ ਆ। ਮੈਂ ਦੱਸ ਦਿਆਂ ਕਿ ਮਲਟੀਪਰਪਜ਼ ਹੈਲਥ ਵਰਕਰ ਦੀਆਂ ਪੋਸਟਾਂ ਇਸੇ ਸਰਕਾਰ ਦੇ ਮੌਕੇ ਤੇ ਪਿਛਲੇ ਸਾਲ ਅਗਸਤ ਮਹੀਨੇ ਦੇ ਵਿੱਚ ਆਈਆਂ, 2025 ਦੇ ਵਿੱਚ 270 ਪੋਸਟਾਂ, ਉਮਰ ਹੱਦ ਛੋਟ ਨਹੀਂ ਦਿੱਤੀ। ਜਦੋਂ ਪੋਸਟਾਂ ਆਉਣ ਤੋਂ ਬਾਅਦ ਵਾਰ-ਵਾਰ ਇਸ ਗੱਲ ਤੇ ਪ੍ਰੋਟੈਸਟ ਕੀਤਾ, ਮਿਲਦੇ ਰਹੇ, ਤਾਂ ਸਰਕਾਰ ਦਾ ਕਹਿਣਾ ਇਹ ਸੀ ਕਿ ਇੱਕ ਵਾਰ ਇਸ਼ਤਿਹਾਰ ਆਉਣ ਤੋਂ ਬਾਅਦ ਉਹਦੇ ਵਿੱਚ ਸੋਧ ਹੋਣੀ ਮੁਸ਼ਕਲ ਹੈ, ਤਾਂ ਇਸ ਕਰਕੇ ਅਗਲੀ ਭਰਤੀ ਦੇ ਵਿੱਚ ਉਮਰ ਹੱਦ ਛੋਟ ਦੇ ਦਿਆਂਗੇ। ਤਾਂ ਹੁਣ ਮਾਸਟਰ ਕੇਡਰ ਦੇ ਵਿੱਚ, ਲੈਕਚਰਰ ਦੇ ਵਿੱਚ ਵੀ ਇਹੀ ਹੈ। ਜੇ ਇੱਕ ਵਾਰ ਮਾਮੂਲੀ ਪੋਸਟਾਂ ਬਿਨਾਂ ਉਮਰ ਹੱਦ ਛੋਟ ਤੇ 55 ਤੋਂ ਮੱਥੇ ਮਾਰੀਆਂ, ਤਾਂ ਭੁੱਲ ਜਾਓ ਕਿ 55 ਦਾ ਹੱਲ ਹੋਊਗਾ ਜਾਂ ਉਮਰ ਦਾ ਹੱਲ ਹੋਊਗਾ।
ਅਸੀਂ ਇਸ ਗੱਲ ਤੇ ਸਬਰ ਕਰ ਲਾਂਗੇ, ਪਰ ਜਿਹੜੇ ਸਾਥੀ 343 ਚ ਲੈਕਚਰਰ ਚ ਅਪਲਾਈ ਕਰ ਗਏ ਸੀ, ਦੁਬਾਰਾ ਪੋਸਟਾਂ ਆ ਵੀ ਗਈਆਂ, ਉਮਰ ਹੱਦ ਨਾ ਮਿਲੀ, ਤਾਂ ਉਹ ਸੋਚਣ। ਜਿਨ੍ਹਾਂ ਦੇ 55 ਤੋਂ ਘੱਟ ਹੈ, ਕਿਉਂਕਿ ਮੇਰੇ ਯਾਦ ਹੈ 41 61 ਵੇਲੇ ਅਸੀਂ ਬੜਾ ਜ਼ੋਰ ਲਾਇਆ ਕਿ ਆਪਾਂ ਪੋਸਟਾਂ ਦੇ ਵਿੱਚ ਵਾਧਾ ਕਰਵਾ ਲਈਏ, ਤਾਂ ਇੱਕ ਦਿਨ ਪੇਪਰ ਤੋਂ ਪਹਿਲਾਂ ਰਾਤ ਨੂੰ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਨਾਲ ਚੰਡੀਗੜ੍ਹ ਮੀਟਿੰਗ ਹੋਈ। ਉਹਨਾਂ ਨੇ ਵੀ ਇਸ ਗੱਲ ਤੇ ਭਰੋਸਾ ਦਿੱਤਾ ਕਿ ਬਹੁਤ ਜਲਦੀ ਕੁਝ ਦਿਨਾਂ ਦੇ ਵਿੱਚ ਹੀ ਅਸੀਂ ਅਗਲਾ ਇਸ਼ਤਿਹਾਰ ਦੇ ਦਾਂਗੇ, ਜਿਹਨੂੰ 4 ਸਾਲ ਹੋ ਗਏ ਹੈ, ਅਜੇ ਤੱਕ ਇਸ਼ਤਿਹਾਰ ਨਹੀਂ ਆਇਆ। ਤਾਂ ਉਹਨਾਂ ਮੌਕਿਆਂ ਤੇ ਅਸੀਂ ਬੜਾ ਜ਼ੋਰ ਲਾਇਆ ਕਿ ਆਪਾਂ ਪੋਸਟਾਂ ਵਿੱਚ ਵਾਧਾ ਕਰਾ ਲਈਏ, ਤਾਂ ਬਹੁਤੇ ਲੋਕ ਇਸ ਗੱਲ ਤੋਂ ਭੱਜਦੇ ਰਹੇ ਕਿ ਛੇਤੀ ਪੇਪਰ ਹੋ ਜੇ। ਉਹਨਾਂ ਨੂੰ ਲੱਗਦਾ ਸੀ ਕਿ ਸਾਡਾ ਜੁਗਾੜ ਸ਼ਾਇਦ ਚੱਲ ਜੇ ਤੇ ਅਸੀਂ ਛੇਤੀ ਨੌਕਰੀ ਤੇ ਲੱਗ ਜਾਈਏ, ਪਰ ਉਹ ਉਵੇਂ ਨਹੀਂ ਹੋਇਆ, ਹੁਣ ਵੀ ਨਹੀਂ ਹੋਇਆ। 4 ਸਾਲਾਂ ਵਿੱਚ ਜਿਉਂ ਦੀ ਤਿਉਂ ਫਿਰ ਰਹੇ ਹੈ। ਤਾਂ ਜੇ ਇੱਕ ਵਾਰ ਇਸ਼ਤਿਹਾਰ ਆ ਜਾਂਦਾ ਹੈ ਮਾਮੂਲੀ ਪੋਸਟਾਂ ਦਾ, ਬਿਨਾਂ ਉਮਰ ਹੱਦ ਜਾਂ ਬਿਨਾਂ 55 ਤੋਂ ਰੱਦ ਕੀਤੇ ਤੋਂ, ਤਾਂ ਦੁਬਾਰੇ ਭੁੱਲ ਜਾਓ ਕਿ ਉਹਦੇ ਵਿੱਚ ਕੋਈ ਸੋਧ ਹੋਊਗੀ। ਇਸ ਕਰਕੇ 55 ਵਾਲੇ ਤੇ ਉਮਰ ਹੱਦ ਵਾਲੇ, ਤੁਹਾਨੂੰ ਇਸ ਗੱਲ ਦਾ ਯਕੀਨ ਹੈ, ਤੁਹਾਨੂੰ ਪਤਾ ਹੈ ਇਸ ਗੱਲ ਦਾ ਕਿ ਪਿਛਲੇ ਸਮਿਆਂ ਦੇ ਵਿੱਚ ਆਪਾਂ 55 ਰੱਦ ਕਰਵਾਈ ਹੈ। ਨਾ ਇਸ ਗੱਲ ਤੇ ਕੋਈ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਕੋਈ ਸ਼ੰਕਾ ਹੋਈ ਹੈ ਕਿ ਬੇਰੁਜ਼ਗਾਰ ਸਾਂਝਾ ਮੋਰਚਾ ਇਹਨਾਂ ਮੰਗਾਂ ਤੇ ਗੱਲ ਨਹੀਂ ਕਰ ਰਿਹਾ। ਤੁਹਾਡਾ ਪੂਰਨ ਯਕੀਨ ਹੈ, ਉਮੀਦ ਹੈ ਤੁਹਾਡਾ ਯਕੀਨ ਇਸੇ ਤਰੀਕੇ ਨਾਲ ਬਣਾ ਕੇ ਰੱਖਾਂਗੇ। ਸੋ 14 ਤਰੀਕ ਨੂੰ ਵੱਡੀ ਤੋਂ ਵੱਡੀ ਗਿਣਤੀ ਆਪਾਂ ਜਿੱਥੇ ਆਪਾਂ ਮੋਰਚਾ ਚੱਲਦਾ ਸੰਗਰੂਰ ਡੀਸੀ ਦਫ਼ਤਰ, ਇਹਨੂੰ ਵੀ ਮਜ਼ਬੂਤ ਕਰਨਾ ਹੈ, ਤੇ ਵੱਡੀ ਤੋਂ ਵੱਡੀ ਗਿਣਤੀ ਸ਼ਨੀਵਾਰ ਨੂੰ ਜਿਹੜਾ ਵੇਰਕਾ ਮਿਲਕ ਪਲਾਂਟ ਪਹੁੰਚੋ ਸਵੇਰੇ 11 ਵਜੇ। ਪਿੰਡਾਂ ਦੇ ਵਿੱਚ ਇਸ ਗੱਲ ਦਾ ਮਾਹੌਲ ਬਣ ਚੁੱਕਿਆ। ਤੁਹਾਨੂੰ ਇਸ ਪੂਰੇ ਜਿਹੜਾ ਸੰਘਰਸ਼ ਸੰਬੰਧੀ ਵੀਡੀਓ ਸ਼ੇਅਰ ਕਰ ਦਿੱਤੀ ਜਾਣੀ ਹੈ, ਆਡੀਓ ਸ਼ੇਅਰ ਕਰ ਦਿੱਤੀ ਜਾਣੀ ਹੈ। ਤੁਸੀਂ ਉਸ ਨੂੰ ਆਪਣੇ ਆਪਣੇ ਪਿੰਡਾਂ ਦੇ ਵਿੱਚ, ਨੇੜਲੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਵਾ ਕੇ ਵੱਖ-ਵੱਖ ਜਥੇਬੰਦੀਆਂ ਤੱਕ ਵੀ ਪਹੁੰਚਾ ਸਕਦੇ ਹੋ। ਸੰਗਰੂਰ ਪੂਰੀ ਤਰ੍ਹਾਂ ਦਾ ਇਸ ਗੱਲ ਦਾ ਮਾਹੌਲ ਬਣਿਆ, ਭਰਾਤਰੀ ਜਥੇਬੰਦੀਆਂ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਵੀ ਸੱਦਾ ਦਿੱਤਾ ਹੋਇਆ ਹੈ, ਉਹ ਵੀ ਹਰ ਤਰ੍ਹਾਂ ਦੀ ਸਪੋਰਟ ਕਰ ਰਹੀਆਂ ਨੇ। ਨਾ ਕੋਈ ਫੰਡ ਦੀ ਘਾਟ ਆ ਰਹੀ ਹੈ, ਨਾ ਉਹਨਾਂ ਦੇ ਸਹਿਯੋਗ ਦੀ ਘਾਟ ਆ ਰਹੀ ਹੈ। ਸਹਿਯੋਗ ਤੁਹਾਡਾ ਜਿਹੜਾ ਉਹ ਅਜੇ ਘੱਟ ਹੈ ਤੇ 14 ਨੂੰ ਇਹ ਘਾਟ ਪੂਰੀ ਕਰ ਦਿਓ, ਆਪਾਂ ਮੁੱਖ ਮੰਤਰੀ ਦੀ ਕੋਠੀ ਚੱਲਾਂਗੇ। ਵੱਡੀ ਗਿਣਤੀ ਦੇ ਵਿੱਚ ਪੋਸਟਾਂ ਉਮਰ ਹੱਦ ਛੋਟ 55 ਰੱਦ ਲੈ ਕੇ ਰਹਾਂਗੇ। ਯਕੀਨ ਬਣਾ ਕੇ ਰੱਖੋ, ਜਿਵੇਂ ਪਿਛਲੇ ਸਾਲਾਂ ਤੋਂ ਸਹਿਯੋਗ ਕਰਦੇ ਆ ਰਹੇ ਹੋ, ਸਹਿਯੋਗ ਕਰਦੇ ਰਹੋ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲੋਂ।